ਸਾਨੂੰ ਜੀ khalsa aid ਵੱਲੋਂ ਟਰੈਕਟਰ ਦਾ ਬਹੁਤ ਫਾਇਦਾ ਹੈ। ਅਸੀਂ ਆਪ ਦਾ ਵੀ ਮੈਂਬਰ ਬਣੇ ਹੋਏ ਹਾਂ, ਆਪ ਦਾ ਵਾਹਣ ਵਾਹੁੰਦੇ ਹਾਂ, ਸਾਨੂੰ ਦੂਜਾ ਆਪਦੇ ਟਰੈਕਟਰ ਨੂੰ ਸਸਤਾ ਪੈਂਦਾ ਹੈ। ਪਹਿਲਾਂ ਸਾਰੀਆਂ ਆਉਂਦੀਆਂ ਸੀ ਜੀ, ਕਿਸੇ ਸੰਦ ਮੰਗਣ ਜਾਂਦੇ ਸੀਗੇ, ਅਗਲਾ ਕਹਿੰਦਾ ਦੋ ਕਿਆਰੇ ਸਾਡੇ ਵਾਹਿਆ ਨਾਲ। ਹੁਣ ਸਾਨੂੰ ਆਪ ਅਸੀਂ ਆਪ ਵਾਹੁੰਦੇ ਹਾਂ, ਸਾਨੂੰ ਸਾਰਾ ਫਾਇਦਾ ਹੀ ਫਾਇਦਾ ਇਹਦੇ 'ਚ, ਨੁਕਸਾਨ ਕੋਈ ਨਹੀਂ ਹੈਗਾ। ਨਹੀਂ ਜੀ, ਅਸੀਂ ਤਾਂ ਆਪ ਕਿਰਾਏ ਤੇ ਜਾਂਦੇ ਸੀਗੇ ਖੁਦ, ਅਸੀਂ ਉਹਦੇ ਦਾ ਆਪਦਾ ਟਰੈਕਟਰ ਬੰਦ ਕਰਤਾ, ਕਿਤੇ ਇਹਦੇ ਮੈਂਬਰ ਬਣੇ ਹੋਏ ਆ। ਸਾਨੂੰ ਇਹਦੇ 'ਚ ਪੂਰਾ ਫਾਇਦਾ, ਆਪਦੇ ਟਰੈਕਟਰ ਨੂੰ, ਘਰ ਵਾਲੇ ਨੂੰ ਫਾਇਦਾ। ਹਾਂ, ਬਹੁਤ ਵਧੀਆ ਸਾਡਾ ਕੰਮ ਚੱਲਦਾ। ਪਹਿਲਾਂ ਤਾਂ ਜੀ ਅਸੀਂ ਕਿਰਾਏ ਦਾ ਤਾਂ ਵੱਧ ਹੀ ਲੈਂਦੇ ਸੀਗੇ, ਹੁਣ ਸਾਨੂੰ ਇਹ ਸਸਤਾ ਪੈਂਦਾ, ਸਾਨੂੰ ਤਾਂ ਫ੍ਰੀ ਪੈਂਦਾ। ਅਸੀਂ ਚਾਰ ਕਿੱਲੇ ਵਾਹਣ ਵਾਹਿਆ, ਮੈंने ਸਾਡੇ ਸਾਰਾ ਸੱਤ ਅੱਠ ਲੀਟਰ ਤੇਲ ਖਾਧਾ ਜੀ। ਤਵੀਆਂ ਨਾਲ ਵਧੀਆ ਵਾਹਣ ਵਾਹਿਆ ਆਪਦਾ, ਰੇਹ ਖਲੇਰੀਏ, ਸਾਨੂੰ ਬਹੁਤ ਸਸਤਾ ਹੈ। ਬਸ ਜੀ, ਇਹ ਬਹੁਤ ਧੰਨਵਾਦ ਹੈ ਕਿਹੜਾ ਜੀ ਸਾਡੇ ਪਿੰਡ ਨੂੰ ਦੇਤਾ ਵਧੀਆ ਸਾਧਨ, ਬਹੁਤ ਸਾਰਾ ਸਾਡਾ ਵਧੀਆ ਕਰੀ ਜਾਂਦਾ ਸਾਰੇ ਬੰਦਿਆਂ ਤੇ।